ਬਾਣੀ ਨਾਲ ਜੋੜਿਆ। ਤੇ ਭਾਈ ਗੁਰਦਾਸ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ। ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਸੰਗਤ ਕੀਨੀ ਖਾਲਸਾ, ਮਨਮੁਖੀ ਦੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਜਿਹੜੀ ਸੰਗਤ ਸਤਿਗੁਰ ਨਾਨਕ ਪਾਤਸ਼ਾਹ ਜੀ ਨੇ ਥਾਪੀ, ਜਿਸ ਸੰਗਤ ਨੂੰ ਗੁਰੂ ਨਾਨਕ ਸਾਹਿਬ ਜੀ ਨੇ ਪੈਗਾਮ ਦਿੱਤਾ ਸ਼ਬਦ ਦਾ, ਜਿਸ ਸੰਗਤ ਨੂੰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਰੱਬੀ ਬਾਣੀ ਨਾਲ ਜੋੜਿਆ, ਧੁਰ ਕੀ ਬਾਣੀ ਨਾਲ ਜੋੜਿਆ, ਕਹਿੰਦੇ ਸਮਾਂ ਆਉਣ ਤੇ ਉਸੇ ਸੰਗਤ ਨੂੰ ਕਲਗੀਧਰ ਪਿਤਾ ਨੇ ਖਾਲਸੇ ਦਾ ਰੂਪ ਬਖਸ਼ਿਆ। ਸੰਗਤ ਕੀਨੀ ਖਾਲਸਾ, ਖਾਲਸੇ ਦਾ ਰੂਪ ਦੇ ਦਿੱਤਾ। ਸਤਿਗੁਰਾਂ ਨੇ ਕਿਹਾ, ਇਹ ਮੇਰੀ ਜਿਹੜੀ ਸੰਗਤ ਹੈ, ਖਾਲਸੇ ਦਾ ਰੂਪ ਉਹ ਬਣੇਗੀ। ਤੇ ਖਾਲਸੇ ਦਾ ਰੂਪ ਭਾਵ ਪੰਜ ਕਕਾਰੀ ਰਹਿਤ ਬਹਿਤ ਦੇ ਵਿੱਚ ਪੂਰੇ ਹੋਣਾ, ਸਤਿਗੁਰਾਂ ਵੱਲੋਂ ਬਖਸ਼ੀਆਂ ਰਹਿਤਾਂ ਦੇ ਨਾਲ ਜੁੜੇ ਰਹਿਣਾ। ਵੇਖੋ, ਦੋ ਗੱਲਾਂ ਨੇ ਸਾਧ ਸੰਗਤ, ਇੱਕ ਬਾਣੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਤੇ ਇੱਕ ਖਾਲਸਾ ਪੰਥ ਹੈ। ਗੁਰੂ ਗ੍ਰੰਥ ਕਹਿ ਲਈਏ ਜਾਂ ਗੁਰੂ ਪੰਥ ਕਹਿ ਲਈਏ, ਦੋਵੇਂ ਗੱਲਾਂ ਨੇ। ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਪਰ ਕਦੀ ਜੋਤੀ ਨਹੀਂ ਮਨਾਇਆ ਤੇ ਨਾ ਹੀ ਮਨਾਇਆ ਜਾਣਾ। ਰਹਿੰਦੀ ਦੁਨੀਆ ਤੱਕ ਜੁਗੋ ਜੁਗ ਅਟੱਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਰੱਬੀ ਜੋਤ ਨੇ, ਅਕਾਲੀ ਜੋਤ ਨੇ, ਸਾਡੇ ਗੁਰੂ ਨੇ। ਔਰ ਜੇ ਖਾਲਸਾ ਪੰਥ ਦੀ ਗੱਲ ਕਰੀਏ ਤੇ ਭਾਗਾਂ ਵਾਲਿਓ, ਖਾਲਸਾ ਪੰਥ ਦਾ ਵੀ ਪ੍ਰਗਟ ਦਿਵਸ ਮਨਾਇਆ ਜਾਂਦਾ, ਜੋਤੀ ਜੋਤ ਦਿਹਾੜਾ ਨਹੀਂ ਮਨਾਇਆ ਜਾਂਦਾ। ਇਹ ਦੋ ਤਾਕਤਾਂ ਸਾਨੂੰ ਸਤਿਗੁਰਾਂ ਨੇ ਬਖਸ਼ੀਆਂ, ਜਿਹੜੀਆਂ ਜੀਵੰਤ ਨੇ, ਜੀਵਤ ਨੇ, ਜਿਨ੍ਹਾਂ ਦਾ ਆਖਰੀ ਸਮਾਂ ਕੋਈ ਵੀ ਨਹੀਂ। ਤੇ ਕਿੱਡੀ ਵੱਡੀ ਦੇਣ ਸਾਨੂੰ ਸਤਿਗੁਰਾਂ ਨੇ ਬਖਸ਼ੀ, ਸਾਡੀ ਝੋਲੀ ਵਿੱਚ ਪਾਈ। ਜੇ ਅਜੇ ਵੀ ਇਸ ਤੋਂ ਕਿਨਾਰਾ ਕਰੀਏ ਤੇ ਮੈਂ ਕਹਿੰਦਾ ਸਾਡੇ ਤੋਂ ਵੱਡਾ ਬਦਕਿਸਮਤ ਹੀ ਕੋਈ ਨਹੀਂ ਹੋ ਸਕਦਾ।